ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਹੈ ਜੀ ਸਾਡਾ ਸਪੈਸ਼ਲ ਦਿਨ। ਗਰਮੀ ਵੈਸੇ ਬਹੁਤ ਸੀ, ਫਿਰ ਮੈਨੂੰ ਐਂ ਹੋ ਜਾਂਦਾ ਵੀ ਬੱਚਿਆਂ ਨੂੰ ਐਂ ਹੋ ਜਾਂਦਾ ਵੀ ਮੰਮੀ ਫਰਕ ਕਰਦੀ ਆ, ਵੀ ਦੂਜੇ ਦੇ ਬਰਥਡੇ ਤੇ ਕੁਝ ਬਣਾਤਾ, ਮੇਰੇ ਤੇ ਬਣਾਇਆ ਨਹੀਂ ਹੈਗਾ। ਤੇ ਅੱਜ ਵੀ ਆਪਾਂ ਨੇ ਗਲੂਟਨ ਫ੍ਰੀ ਬਣਾਉਣਾ, ਕਿਉਂਕਿ ਇਹਦੀ ਮੰਮੀ ਨੇ ਵੀ ਖਾਣਾ। ਮੈਂ ਤਾਂ ਗਰਮੀਆਂ ਦੇ ਵਿੱਚ ਘੱਟ ਹੀ ਖਾਂਦੀ ਹਾਂ, ਵੈਸੇ ਵੀ ਆਪਰੇਸ਼ਨ ਹੋਇਆ ਕਰਕੇ ਹਜ਼ਮ ਨਹੀਂ ਆਉਂਦਾ ਹੈਗਾ ਤਲਿਆ ਹੋਇਆ। ਤੇ ਬਸ ਥੋੜੇ ਜਿਹੇ ਸਨੈਕਸ ਬਣਾਵਾਂਗੇ, ਬਾਕੀ ਕੇਕ ਵਗੈਰਾ ਕੱਟ ਲਾਂਗੇ। ਤੇ ਕੋਈ ਜ਼ਿਆਦਾ ਸਮਾਨ ਨਹੀਂ ਹੈਗਾ, ਮਟੀਰੀਅਲ ਨਹੀਂ ਹੈਗਾ। ਦੋ ਕੁ ਚੀਜ਼ਾਂ ਦੀ ਆਪਾਂ ਨੇ ਅੱਜ ਚੀਜ਼ ਬਣਾਉਣੀ ਆ ਖਾਣ ਲਈ। ਤੇ ਆਪਾਂ ਨੇ ਚੌਲ ਲਏ ਨੇ ਜੀ, ਇਹ ਸਵੇਰੇ ਭਿਉਂ ਕੇ ਰੱਖਤੇ ਸੀਗੇ, ਹੁਣ ਇਹਨਾਂ ਨੂੰ ਨਿਚੋੜ ਲਿਆ। ਚਾਰ ਆਲੂ ਲਏ ਨੇ, ਬਾਕੀ ਇਹਦੇ ਵਿੱਚ ਨਮਕ, ਔਰਗੈਨੋ ਗ੍ਰੀਨ ਆਪਣੇ ਬਾਹਰ ਲੱਗੀ ਹੋਈ ਆ, ਉਹ ਤੋੜ ਕੇ ਲਿਆਂਦੀ ਆ, ਚਿੱਲੀ ਫਲੈਕਸ, ਕੜੀ ਪੱਤਾ ਤੇ ਹਰੀਆਂ ਮਿਰਚਾਂ ਲਈਆਂ ਨੇ ਕੱਟ ਕੇ। ਹੋਰ ਇਹਦੇ ਵਿੱਚ ਇੰਨਾ ਕੁਝ ਪੈਣਾ ਨਹੀਂ ਹੈਗਾ। ਜੇਕਰ ਆਪਣੇ ਕੋਲ ਹਰਾ ਧਨੀਆ ਹੁੰਦਾ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਆਪਾਂ ਥੋੜਾ ਜਿਹਾ ਸੁੱਕਾ ਪਾ ਲਾਂਗੇ ਬਸ। ਇਹਦੇ ਵਿੱਚ ਇੱਕ ਜੀਰਾ ਪੈਣਾ, ਸੌਰੀ, ਜੀਰਾ ਪਾ ਲਓ, ਅਜਵਾਇਣ ਪਾ ਲਓ, ਉਹ ਤੁਹਾਡਾ ਆਪਣਾ ਟੇਸਟ ਦੇ ਅਕੋਰਡਿੰਗ ਆ। ਜੀਰਾ ਬਹੁਤ ਜ਼ਰੂਰੀ ਆ। ਆਪਾਂ ਨੇ ਜੀ ਚੌਲ ਗ੍ਰਾਈਂਡ ਕਰ ਲਏ, ਬਿਲਕੁਲ ਇਹਨਾਂ ਦਾ ਬਰੀਕ ਪੇਸਟ ਬਣਾ ਲੈਣਾ ਤੇ ਆਪਾਂ ਇਹਨੂੰ ਕੱਢ ਲੈਨੇ ਆ। ਜੇ ਇਹ ਗ੍ਰਾਈਂਡ ਨਹੀਂ ਹੁੰਦੇ ਜਿਵੇਂ ਹੈ ਨਾ, ਤੇ ਥੋੜਾ ਜਿਹਾ ਪਾਣੀ ਪਾ ਲਓ ਵਿੱਚ, ਚਮਚਾ ਕੁ, ਜ਼ਿਆਦਾ ਵੀ ਨਹੀਂ ਪਾਉਣਾ ਹੈਗਾ, ਕਿਉਂਕਿ ਫਿਰ ਜ਼ਿਆਦਾ ਹੀ ਪਤਲਾ ਹੋ ਜਾਊਗਾ। ਤੇ ਹੁਣ ਇਸ ਤੋਂ ਬਾਅਦ ਆਪਾਂ ਨੇ ਜਿਹੜੇ ਆਲੂ ਲਏ ਸੀਗੇ, ਆਲੂ ਇਹਦੇ ਵਿੱਚ ਪਾ ਕੇ ਬਿਲਕੁਲ ਗ੍ਰਾਈਂਡ ਕਰ ਦੇਣੇ ਨੇ, ਕਿਉਂਕਿ ਜੇ ਦੂਜੀ ਤਰ੍ਹਾਂ ਭੰਨਦੇ ਆਪਾਂ, ਫਿਰ ਉਹਨਾਂ ਦੇ ਵਿੱਚ ਕੋਈ ਨਾ ਕੋਈ ਨਿੱਕੀ ਮੋਟੀ ਡਲੀ ਰਹਿ ਜਾਂਦੀ ਆ। ਤੇ ਇਹ ਵੀ ਆਪਾਂ ਨੇ ਬਸ ਚਮਚ ਪਾਣੀ ਪਾ ਕੇ ਇੱਕ ਥੋੜਾ ਜਿਹਾ ਗ੍ਰਾਈਂਡ ਕਰ ਲੈਣਾ ਜੀ। ਜਿਹੜੇ ਆਪਾਂ ਨੇ ਉਬਾਲੇ ਹੋਏ ਆਲੂ ਸੀਗੇ, ਉਹ ਵੀ ਗ੍ਰਾਈਂਡ ਕਰ ਲਓ। ਦੇਖੋ ਕਿੰਨਾ ਵਧੀਆ ਪੇਸਟ ਬਣਿਆ। ਮੈਂ ਕਹਿੰਦਾ ਜੇ ਰੋਟੀਆਂ ਦੇ ਨਾਲ ਲਾਵੇ, ਚਿਪਕੀ ਜਾਵੇ ਨਾਲ ਹੀ, ਹੈ ਨਾ, ਕਿਉਂਕਿ ਚੀਕਣੇ ਚੀਕਣੇ ਹੋ ਜਾਂਦੇ ਨੇ ਨਾ ਇਦਾਂ ਕਰਨ ਨਾਲ। ਤੇ ਇਹਨੂੰ ਵੀ ਆਪਾਂ ਨੇ ਇਹਦੇ ਵਿੱਚ ਹੀ ਮਿਕਸ ਕਰ ਦੇਣਾ। ਕਿਸੇ ਤਰੀਕੇ ਵੀ ਖਾ ਲਓ, ਆਲੂ ਚੌਲ ਖਾਣੇ ਨੇ। ਫਿਰ ਆਪਾਂ ਨੇ ਇਹਨਾਂ ਦੋਨਾਂ ਚੀਜ਼ਾਂ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲਾ, ਪਹਿਲਾਂ ਕੱਢ ਲਈਏ ਚੰਗੀ ਤਰ੍ਹਾਂ। ਆਪਾਂ ਨੇ ਇਹਨੂੰ ਜੀ ਚੰਗੀ ਤਰ੍ਹਾਂ ਫੈਂਟ ਲਿਆ ਸੀਗਾ ਹੱਥਾਂ ਨਾਲ, ਤੇ ਬਾਕੀ ਜਿਹੜਾ ਆਪਣਾ ਸਾਰਾ ਮਟੀਰੀਅਲ ਆ, ਇਹ ਆਪਾਂ ਨੇ ਇਹਦੇ ਵਿੱਚ ਪਾ ਕੇ ਫਿਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗੱਲ ਹੱਥ ਨਾਲ ਹੀ ਬਣਦੀ ਆ, ਚਮਚਿਆਂ ਚੁਮਚਿਆਂ ਨਾਲ ਬਣਦੀ ਨਹੀਂ ਹੈਗੀ, ਕਿਉਂਕਿ ਚੰਗੀ ਤਰ੍ਹਾਂ ਫੈਂਟਣਾ ਹੁੰਦਾ। ਤੇ ਜੀਰਾ ਪਾਵਾਂਗੇ। ਅਜਵਾਇਣ ਪਾਉਣੀ ਆ ਕਿ ਨਹੀਂ? ਮੈਂ ਕਹਾਂਗਾ ਤੂੰ ਵੀ ਖਾ ਕੇ ਖੁਸ਼ ਹੈਗਾ।
ਕਿਹੜੀ ਅਜਵਾਇਣ ਕਿਹੋ ਜਿਹੀ ਹੁੰਦੀ ਆ?
ਤੇ ਨਮਕ ਪਾਵਾਂਗੇ। ਉਹ ਨਿੱਕੀ ਨਿੱਕੀ ਜਿਹੀ ਅਜਵਾਇਣ।
ਦੇਖਣੀ ਪੈਣੀ ਆ।
ਚਲ ਫਿਰ ਰਹਿਣ ਦਿੰਦੇ ਹਾਂ। ਤੇ ਥੋੜਾ ਜਿਹਾ ਆਪਾਂ ਪਾ ਲਾਂਗੇ ਸੁੱਕਾ ਧਨੀਆ ਇਹਦੇ ਵਿੱਚ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕਿਉਂਕਿ ਪਾਉਣ ਨੂੰ ਇਹਦੇ ਵਿੱਚ ਤੁਸੀਂ ਬਹੁਤ ਕੁਝ ਪਾ ਸਕਦੇ ਹੋ, ਪਿਆਜ਼ ਵਗੈਰਾ, ਸ਼ਿਮਲਾ ਮਿਰਚ, ਪਰ ਅੱਜ ਆਪਾਂ ਨੇ ਬਿਲਕੁਲ ਸਿੰਪਲ ਜਿਹੀਆਂ ਪਕੌੜੀਆਂ ਜਿਹੀਆਂ ਬਣਾਉਣੀਆਂ ਨੇ। ਇਹ ਲਓ ਜੀ, ਆਪਾਂ ਨੇ ਬਿਲਕੁਲ ਬਰੀਕ ਬਰੀਕ ਸਿੱਟਣੀਆਂ ਨੇ। ਤੇਲ ਆਪਾਂ ਨੇ ਗਰਮ ਰੱਖਿਆ ਹੋਇਆ ਸੀ ਪਹਿਲਾਂ ਹੀ।
ਕਿਉਂਕਿ ਫੁੱਲ ਜਾਂਦੀਆਂ ਨੇ ਇਹ ਬਹੁਤ। ਤੇ ਜੀ ਆਪਾਂ ਨੇ ਇੱਕ ਪੂਰ ਕੱਢ ਲਿਆ ਤੇ ਇੱਕ ਪੂਰ ਪਾਇਆ ਹੋਇਆ। ਵੈਸੇ ਬਹੁਤ ਹੀ ਸੌਫਟ ਹੁੰਦੇ ਨੇ ਇਹ ਵਿੱਚੋਂ। ਤੇ ਬਾਕੀ ਖਾਵਾਂਗੇ ਤੇ ਫਿਰ ਮਿਲਦੇ ਹਾਂ। ਉਨੀ ਦੇਰ ਆਪਾਂ ਬਣਾ ਲਈਏ, ਗਰਮੀ ਬਹੁਤ ਆ, ਨਾਲੇ ਚਿਮਨੀ ਚਲਾ ਲਈਏ ਤੇ ਨਾਲੇ ਪੱਖਾ ਚਲਾ ਲਈਏ। ਤੇ ਜੀ ਆਪਣਾ ਬਰਥਡੇ ਬੁਆਏ ਆ ਗਿਆ ਤੇ ਕੇਕ ਆਪਾਂ ਨੇ ਮੰਗਾ ਲਿਆ ਸੀਗਾ।
ਇਹ ਤਾਂ ਮੇਰੇ ਨਾਲੋਂ ਵੀ ਲੰਬਾ ਹੋ ਗਿਆ।
ਹਾਂਜੀ, ਇਹ ਸਾਰਿਆਂ ਨੂੰ ਕੱਟੂਗਾ ਇਹਨੂੰ। ਮੇਰੇ ਪੁੱਤਰ ਨੂੰ ਸਾਰੇ ਜਾਣੇ ਕਹਿੰਦੇ ਹੁੰਦੇ ਸੀ, ਰਾਜਦੀਪ ਨੇ ਨਿੱਕਾ ਜਿਹਾ ਰਹਿ ਜਾਣਾ, ਰਾਜਦੀਪ ਨੇ ਨਿੱਕਾ ਜਿਹਾ ਰਹਿ ਜਾਣਾ।
ਮਰੀ ਵਾਲੇ ਜਿਹਾ ਹੁੰਦਾ ਸੀਗਾ।
ਹਾਂ, ਰਾਜਦੀਪ ਨੇ ਆਪਣੇ ਡੈਡੀ ਨੂੰ ਕੱਟ ਮਾਰਦਾ, ਰਵੀ ਨੂੰ ਕੱਟ ਮਾਰਦਾ, ਮੈਨੂੰ ਲੱਗਦਾ ਮਨਰਾਜ ਉਹਨਾਂ ਨੂੰ ਵੀ ਮਾਰ ਜਾਣਾ ਜਿਹੜਾ ਹਿਸਾਬ ਆ।
ਮਨਰਾਜ ਤੋਂ ਥੋੜਾ ਜਿਹਾ ਨੀਵਾਂ।
ਥੋੜਾ ਜਿਹਾ ਨੀਵਾਂ ਰਹਿ ਗਿਆ ਹੁਣ ਤਾਂ ਇਹ।
ਹੋ ਗਿਆ। ਲਓ ਜੀ।
ਰੈਸਲਰ ਆ ਸਾਡਾ ਮੁੰਡਾ, ਰੈਸਲਰ। ਐਵੇਂ ਥੋੜੀ ਗੱਲ ਆ ਮਾੜੀ ਮੋਟੀ।
ਹਾਂ, ਚਲੋ ਜੀ।
ਤੇ
ਫੜ ਵੀ ਇਹਦਾ ਹੱਥ।
ਕੱਟੋ ਜੀ cake. Happy birthday to you, happy birthday my dear Motu. ਫਿਰ ਕਹਿੰਦੇ ਨੇ ਮੋਟੂ ਕਹਿੰਦੇ ਭਾਈ ਸਾਡਾ ਲਾਡਲਾ ਪੁੱਤ ਆ, ਅਸੀਂ ਤਾਂ ਮੋਟੂ ਕਹਿੰਦੇ ਆ ਨਾ।
ਉਹ ਨਹੀਂ, ਪਹਿਲਾਂ ਪਲੇਟ 'ਚ ਪਾਓ ਪੁੱਤ।
ਕੋਈ ਗੱਲ ਨਹੀਂ, ਆਪਾਂ ਹੀ ਆ ਹੁਣ ਇੱਥੇ, ਕੋਈ ਹੋਰ ਨਹੀਂ ਹੈਗਾ।
ਹੈਂ?
ਮੈਂ ਕਿਹਾ ਵੀ ਰਾਜਦੀਪ ਤਾਂ ਨਾ ਨੁੱਕਰ ਜੀ ਕਰਦਾ ਸੀਗਾ, ਮੈਂ ਕਿਹਾ ਨਾ ਵੀ।
ਜਦ ਮੈਂ ਫੋਨ ਕਰਿਆ, ਮੈਨੂੰ ਕਹਿੰਦਾ, ਪਾਪਾ, ਦਰਸ਼ਨ।
ਹਾਂਜੀ।
ਜਦ ਇਹ ਕਹਿੰਦਾ ਦੋਰਾਹੇ ਚੈਰੀਟੇਬਲ ਜਨਮ ਹੋਇਆ, ਇਹਦਾ ਰੰਗ ਜਮੇ ਸਾਡਾ ਨੀਲਾ।
ਸਾਲਾ ਨਹੀਂ ਸੀ ਤੁਹਾਡਾ ਮੁੰਡਾ।
ਅੱਜ ਮੇਰੇ ਬੇਟੇ ਦਾ, ਇਹ ਚੌਥੇ ਨੰਬਰ ਦਾ ਮੁੰਡਾ। ਮੈਨੂੰ ਹਰਦੀਪ
ਉਦੋਂ ਇਹਨੂੰ ਪ੍ਰੋਬਲਮ ਸੀਗੀ।
ਮੈਂ ਤੇ ਹਰਦੀਪ ਹੀ ਸੀਗੇ।
ਮੈਨੂੰ ਸਵੇਰੇ, ਮੈਨੂੰ ਉਹ ਦਿਨ ਕਦੇ ਵੀ ਨਹੀਂ ਭੁੱਲਦਾ ਹਰਦੀਪ। ਮੈਨੂੰ ਸਵੇਰੇ 4 ਵਜੇ ਫੋਨ ਆਇਆ ਤੇ ਮੈਂ ਉਦੋਂ ਮੈਂ ਜਾਗਦੀ ਪਈ ਸੀ ਕਿਉਂਕਿ ਮੇਰੇ ਕੋਲ ਜੀਨੀ ਤੇ ਮਨਰਾਜ ਸੀਗੇ।
ਤੈਨੂੰ 500 ਰੁਪਈਆ ਇਨਾਮ ਜੇ ਤੂੰ ਦੱਸ ਦੇ ਨਾ ਡੈਡੀ ਕਿੱਥੇ।
ਜੀਨੀ ਪੁੱਛਦੇ ਰਹਿੰਦੇ ਨੇ ਕੌਣ ਆ। ਜੀਨੀ ਸਾਡੀ ਜੀ ਬਰੈਂਪਟਨ ਵਾਲੀ ਨਣਦ ਆ ਸਾਹਿਬਾ ਜਿਹੜੀ, ਉਹਦੀ ਬੇਟੀ ਦਾ ਨਾਮ ਆ, ਉਹ ਸਾਡੇ ਕੋਲ ਰਹੀ ਸੀਗੀ 3.5 ਸਾਲ ਛੋਟੀ ਹੁੰਦੀ। ਤੇ ਸਵੇਰੇ ਸਵੇਰੇ ਮੈਨੂੰ 4 ਵਜੇ ਫੋਨ ਆਇਆ, ਮੈਂ ਫਟਾਫਟ ਉੱਠੀ ਵੀ ਦੁੱਧ 'ਚ ਪੱਤੀ ਪਾ ਦਾਂ। ਮੈਂ ਕਿਹਾ ਹਾਂ ਹੈਲੋ, ਕਹਿੰਦੇ ਹਾਂ ਹੈਗਾ ਤਾਂ ਮੁੰਡਾ, ਪਰ। ਮੈਂ ਕਿਹਾ ਪਰ ਕੀ ਹੋ ਗਿਆ? ਫਿਰ ਮੈਂ ਇੰਨਾ ਡਰ ਗਈ ਬਹੁਤ ਜ਼ਿਆਦਾ ਵੀ ਪਤਾ ਨਹੀਂ ਵੀ ਕੀ ਹੋ ਗਿਆ ਸਾਡੇ ਮੁੰਡੇ ਨੂੰ, ਹੈ ਨਾ। ਤੇ ਫਿਰ ਮੈਂ ਫਟਾਫਟ ਦੁੱਧ 'ਚ ਪੱਤੀ ਪਾ ਕੇ ਬਣਾਉਣ ਲੱਗੀ। ਮੈਨੂੰ ਰਾਤ ਨੂੰ ਕੋਈ ਬੌਹਲੀ ਵਾਲਾ ਦੁੱਧ ਦੇ ਕੇ ਗਿਆ ਸੀ, ਉਹਨੇ ਤਾਂ ਫਟਣਾ ਹੀ ਫਟਣਾ ਸੀ। ਤੇ ਮੈਂ ਕਿਹਾ ਹਾਏ ਦੁੱਧ ਫਟ ਗਿਆ ਸਾਡਾ, ਬੇਬੀ ਠੀਕ ਹੋਵੇ ਤਾਂ ਵੀ ਆ।
ਤੈਨੂੰ 500 ਰੁਪਈਆ ਇਨਾਮ ਜੇ ਦੱਸ ਦੇ ਨਾ ਡੈਡੀ ਕਿੱਥੇ ਸੀਗਾ।
ਇਹਦਾ ਡੈਡੀ ਅੰਮ੍ਰਿਤਸਰ ਗਏ ਹੋਏ ਸੀਗੇ, ਮਨਰਾਜ, ਰਾਜ, ਮਨੀ, ਰਵੀ, ਗੁਰੀ ਤੇ ਚਾਚੂ ਉਹਦਾ।
ਉਹ ਸਵੇਰੇ ਕਹਿੰਦੇ ਤਾਂ ਹੀ ਬਚ ਗਿਆ ਇਹ, ਮੈਂ ਦੇਖਿਆ।
ਅੱਛਾ। ਦਰਸ਼ਨ।
ਪੁੱਤੂ ਦਾ ਬਰਥਡੇ ਆ, ਪਵਾਈ ਜਾਂਦੇ ਨੇ।
ਮੇਰੀ ਗੱਲ ਸੁਣ, ਸਾਡੇ ਮੁੰਡੇ ਹੀ ਮੰਮੀ ਡੈਡੀ ਨੂੰ ਇੰਨਾ ਪਿਆਰ ਕਰਦੇ ਨੇ। ਹਾਂ, ਜਿਹਨੇ ਖਾਣਾ ਖਾ ਲਾ।
ਨਹੀਂ, ਐਨਾ ਥੋੜੀ ਉਹ ਕਰੀ ਜਾਣਾ।
ਸਾਡੇ ਬੱਚੇ ਇੰਨਾ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ, ਪਹਿਲਾਂ ਮੰਮੀਆਂ ਨੂੰ ਦਿੰਦੇ ਨੇ। ਅੱਛਾ, ਜਦ ਮੇਰੇ ਡੈਡੀ ਨੂੰ ਫੋਨ ਕਰਿਆ ਕਰ ਵੀ ਆਪਣੇ ਘਰੇ ਲੜਕਾ ਹੋਇਆ, ਮੈਨੂੰ ਕਹਿੰਦਾ ਫਿਰ ਮੈਂ ਆਵਾਂ? ਮੈਂ ਤੇਰੇ ਕੋਲ ਹੈਲੀਕਾਪਟਰ ਆ, ਜਦ ਤੂੰ ਆਵੇਂਗਾ।
ਅੱਛਾ।
ਲੱਗਦਾ ਨਹੀਂ ਵੀ ਰਾਜਦੀਪ ਆ ਨਾ, ਨਿੱਕਾ ਜਿਹਾ ਹੁੰਦਾ ਸੀ, ਟਿੱਡੂ ਜਿਹਾ।
ਹਾਂ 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 ਦੱਸ ਬਾਵੇ ਆ।
ਅੱਜ ਦੇਖਿਆ ਮੇਰੀ ਫੋਟੋ ਪਾਈ।
ਅਸੀਂ ਜਦ ਇਹਦੀ ਮਾਸੀ ਪਿੰਡ ਜਾਂਦੇ ਹੁੰਦੇ ਸੀ, ਉਹ ਕਹਿੰਦੇ ਸੀ ਇਹ ਵੱਧਦਾ ਹੀ ਨਹੀਂ ਆ, ਛੋਟਾ ਜਿਹਾ ਹੀ ਆ।
ਹਾਂ ਦੱਸ, ਮੈਂ ਆਪਣੀ ਆੜਤੀ ਨਿੰਦੀ ਦੇ ਲੜਕਾ ਬਾਬਾ ਕਟਾਣੀ ਵਾਲੇ ਸੂਦਾਂ ਦੇ, ਉਹਨੂੰ ਮੈਂ ਫੋਨ ਕਰਿਆ, ਉਹ ਗੱਡੀ ਲੈ ਕੇ ਆਇਆ। ਇਹਨੂੰ ਚੈਰੀਟੇਬਲ ਚੋਂ ਲੈ ਕੇ ਆਂਦਾ। ਮੈਂ ਮੋਟਰਸਾਈਕਲ ਤੇ ਆ ਕੇ ਤੇਲ ਚੋਤਾ, ਇਹਦੀ ਮੰਮੀ ਤੋਂ 500 ਰੁਪਏ ਸਕ ਲਿਆ ਸੀ ਨਾ,
ਮੋਰੇ ਆ
ਹਾਂਜੀ।
ਆਪੇ ਹੀ ਤੇਲ ਚੋਇਆ। ਫਿਰ ਅਮਰੀਕਾ ਕੈਨੇਡਾ ਤੱਕ ਗੱਲ ਪਹੁੰਚ ਗਈ, ਕਹਿੰਦੀ ਵੀ ਆਪੇ ਹੀ ਬੱਚੇ ਨੂੰ ਜਨਮ ਦੇ ਕੇ, ਆਪੇ ਹੀ ਤੇਲ ਚੋ ਕੇ, ਆਪੇ ਹੀ ਸਾਰਾ ਕੰਮ ਕਰ ਲਿਆ।
ਆਪੇ ਬਹਿ ਆਪੇ ਸਾਰਾ ਕੁਝ ਕਰ ਲਿਆ। ਵਧੀਆ, ਵਾਹਿਗੁਰੂ ਦਾ ਸਿਰ ਤੇ ਹੱਥ ਚਾਹੀਦਾ, ਸਾਰੇ ਕੰਮ ਠੀਕ ਹੋ ਜਾਂਦੇ ਨੇ।
ਹਾਂ,
ਪਰ ਹੁਣ ਬਰਥਡੇ ਮਨਾਉਣਾ ਪੈਂਦਾ, ਸਾਡੇ ਕੋਲ ਇਹੀ ਆ ਹੁਣ ਛੋਟਾ ਸਾਡਾ ਪੁੱਤਰ ਜੀ। ਇਹ ਤਾਂ ਮੈਨੂੰ ਕਹਿੰਦਾ ਸੀ ਰਹਿਣ ਦੋ, ਅੱਗੇ ਮਨਾ ਆਹ ਥੋੜੇ ਜਿਹੇ ਦਿਨਾਂ 'ਚ ਸਾਰਿਆਂ ਦੇ ਬਰਥਡੇ ਆ ਜਾਂਦੇ ਨੇ, ਐਨੀਵਰਸਰੀਆਂ, ਬਰਥਡੇ, ਬਸ ਹੁਣ ਫਿਰ ਉਹ ਹੋ ਜਾਂਦੇ ਨੇ।
ਮਨਰਾਜ ਦੇ ਵੀ ਆ ਰਿਹਾ। ਹੂੰ ਹੂੰ 1 ਅਗਸਤ ਨੂੰ ਮਨਰਾਜ ਦਾ ਆਉਣਾ।
ਫਿਰ ਉਹਦੇ ਬਾਅਦ 'ਚ ਇਹਦੀ ਭਾਬੀ ਦਾ ਬਰਥਡੇ ਆ ਜਾਣਾ, ਫਿਰ ਉਹਦੇ ਬਾਅਦ 'ਚ ਮਨੀ ਦਾ ਬਰਥਡੇ ਆ ਜਾਣਾ, ਅੰਗਦ ਦਾ ਆ ਜਾਣਾ, ਸੌਰੀ, ਪਹਿਲਾਂ ਮਨੀ ਤੋਂ ਦਾ।
ਭਾਬੀ ਦਾ। ਫਿਰ ਅੰਗਦ ਦਾ।
ਹਾਂ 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 ਜੋ ਜੋ ਫੈਮਿਲੀ ਵੱਧਦੀ ਹੈ, ਜਨਮ ਦਿਨ ਵੱਧਦੇ ਜਾਂਦੇ ਨੇ।
ਹਾਂ, ਚਲੋ ਹੁਣ ਪਹਿਲਾਂ ਕੇਕ ਖਾਓ, ਬਾਕੀ ਆਪਾਂ ਬਾਅਦ ਚ ਮਿਲਦੇ ਹਾਂ।
ਗੁੱਡ, ਸ਼ਾਬਾਸ਼। ਹਾਂ,
ਮੈਂ ਉਹਨੂੰ ਸਪੈਸ਼ਲ ਕਿਹਾ ਸੀ ਬੰਟੀ ਨੂੰ, thank you Bunty ਤੇਰਾ ਹਰ ਵਾਰ ਕੇਕ ਭੇਜਣ ਦੇ ਲਈ, ਤੈਨੂੰ ਅਸੀਂ ਕਸ਼ਟ ਦਿੰਦੇ ਰਹਿੰਦੇ ਆ। ਮੈਂ ਕਿਹਾ ਸੀ ਵੀ ਚਾਕਲੇਟ ਵਾਲਾ ਨਾ ਭੇਜੀ, ਮੈਂ ਚਾਕਲੇਟ ਵਾਲਾ ਘੱਟ ਪਸੰਦ ਕਰਦੀ ਹਾਂ, ਮੈਨੂੰ ਇਦਾਂ ਦੇ ਜ਼ਿਆਦਾ ਵਧੀਆ ਲੱਗਦੇ ਨੇ। ਕਿੱਦਾਂ ਦਾ ਲੱਗਿਆ?
ਇਹ ਜਦ ਮੇਰੇ ਨੂੰਹਾਂ ਤੇ ਮੁੰਡਿਆਂ ਦਾ ਜਨਮ ਹੁੰਦਾ, ਜਨਮ ਦਿਨ ਹੁੰਦਾ, ਜਸ ਵਾਲਾ ਕੇਕ ਵਧੀਆ ਲੱਗਦਾ, ਮੇਰੇ ਵਾਲਾ ਪੱਕ ਪੱਕ ਪੱਕਿਆ ਜਿਹਾ ਲੱਗਦਾ ਮੈਨੂੰ।
ਉਹ ਝੂਠਿਆ ਹੀ ਸੀਗਾ ਸੇਮ, ਉੱਥੋਂ ਹੀ ਮੰਗਾਇਆ ਸੀ ਬੰਟੀ ਨੇ, ਉੱਥੋਂ ਹੀ ਭੇਜਿਆ ਸੀ ਉਹ ਵੀ।
ਹਾਂ ਹੂੰ ਤੂੰ ਦੱਸ ਪੁੱਤ, ਕਿਵੇਂ ਲੱਗਦਾ?
ਲਾਜਵਾਬ।
ਹਾਂ, ਚਲੋ ਵਧੀਆ ਹੀ ਚਾਹੀਦਾ।
ਲਾਜਵਾਬ, ਬਹੁਤ ਵਧੀਆ। ਦੱਸ, ਕਮਾਲ ਦੀ ਗੱਲ ਆ, ਕੋਈ ਕਹਿੰਦੇ ਰਾਜਦੀਪ ਐਡਾ ਬੜਾ ਹੋ ਜਾਊਗਾ?
ਹਾਂ, ਕਿਉਂ ਭਾਈ, ਕਹਿੰਦੇ ਹੀ ਹੁੰਦੇ ਨੇ, ਉਹ ਕਹਿੰਦੇ ਸੀ ਵੀ ਕੱਦ ਛੋਟਾ ਰਹੂਗਾ।
ਨਹੀਂ। ਹਾਂ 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 ਜਦੇ ਪੜ੍ਹਦਾ ਸੀਗਾ ਕਿ ਮੈਡੀਕਲ ਵਾਲੇ ਦੀ ਕੀ ਦੁਕਾਨ ਸੀਗੀ ਆਪਣੇ ਦੋਰਾਹੇ, ਉਹ ਪ੍ਰੇਮ ਦੇ ਮੂਹਰੇ, ਨਾਗੀ।
ਹੂੰ ਹੂੰ ਚਲੋ ਹੋਣ ਲੱਗ ਗਏ।
ਨਾਗੀ ਨਾਗੀ ਦੀ ਬੇਟੀ ਪੜ੍ਹਾਉਂਦੀ ਸੀਗੀ ਰਾਜਦੀਪ ਨੂੰ।
ਇਹਨਾਂ ਨੂੰ ਤਾਂ ਨਹੀਂ ਪੜਾਉਂਦੇ ਸੀਗੇ ਉਹ।
ਰਾਜਦੀਪ ਨੂੰ ਪੜ੍ਹਾਉਂਦੀ ਸੀਗੀ।
ਨਹੀਂ ਯਾਰ, ਮਨੀ ਉਹਨਾਂ ਨੂੰ ਪੜਾਉਂਦੇ ਸੀ। ਹੱਦ ਹੋ ਗਈ ਤੁਹਾਡੇ ਵਾਲੀ।
ਉਹ ਜਦ ਜਾਣਾ, ਜਿਹੜੀ ਟੀਚਰ ਇਹਦੀ ਸੀਗੀ, ਉਹਨੇ ਕਹਿਣਾ ਬੈਗ ਚੋਂ ਕਾਪੀ ਕੱਢਦਾ ਹੀ ਨਹੀਂ ਸੀਗਾ, ਕਹਿੰਦਾ ਮੈਂ ਨਹੀਂ ਦਿਖਾਉਣੀ, ਤੂੰ ਕਾਪੀ ਰੱਖ ਲਈ।
ਨਹੀਂ, ਇਹ ਘਰੇ ਵੀ ਨਹੀਂ ਸੀ ਆਪਦੀ ਕਿਸੇ ਚੀਜ਼ ਨੂੰ ਹੱਥ ਲਾਉਣ ਦਿੰਦਾ ਹੁੰਦਾ, ਫੜ ਕੇ ਰੱਖਦਾ ਸੀ, ਰਿਮੋਟ ਲਗੋ ਲੈਂਦਾ ਸੀ ਇਹ ਤਾਂ ਟੀਵੀ ਲਾ ਕੇ ਚਾਰ ਚਾਰ ਦਿਨ।
ਹੈਂ ਹੂੰ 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 ਰਿਮੋਟ ਮਿਲਦਾ ਹੀ ਨਹੀਂ ਸੀਗਾ।
ਹਾਂ,
ਰਿਮੋਟ ਕਿੱਥੇ, ਬੜਾ ਲੱਭਣਾ ਪੈਂਦਾ ਸੀਗਾ।
ਇਹਦੀ ਮੰਮੀ ਨੇ ਇਕੱਲੀ ਕਰੀਮ ਕਰੀਮ ਖਾਣੀ ਹੁੰਦੀ ਆ, ਵਧੀਆ ਮਲਾਈ ਮਲਾਈ ਖਾਂਦੇ ਨੇ ਭਾਈ।
ਫਰੈਸ਼ ਫਰੈਸ਼ ਆ, ਵਧੀਆ ਕੇਕ ਵੀ।
ਉਹ ਬਣਾਉਂਦਾ ਹੀ ਉਦੋਂ ਆ ਜਦੋਂ ਉਹਨੂੰ ਆਰਡਰ ਦਿੱਤਾ ਜਾਂਦਾ, ਤਾਂ ਹੀ ਤਾਂ ਹੁਣ ਇੱਥੋਂ
ਹਾਂਜੀ, ਬਹੁਤ ਸੌਫਟ ਆ।
ਹੂੰ
ਬਣਵਾਉਣ ਲੱਗ ਗਏ ਆਪਾਂ। ਉੱਥੇ ਬੇਹੇ ਪਏ ਹੁੰਦੇ ਨੇ ਵੱਡੀਆਂ ਉਹਨਾਂ ਦੇ।
ਅੱਜ ਮੈਂ ਮੋਟਰ ਤੋਂ ਸੋਚ ਲਿਆ ਹੁੰਦਾ ਸੀਗਾ ਵੀ ਬ੍ਰੈਡ ਪਕੌੜਾ ਮੰਮੀ ਉਹਨਾਂ ਨੇ ਜਮੇ ਨਹੀਂ ਬਣਾਇਆ ਤੇਰੀਆਂ ਨੇ।
ਗਰਮੀ ਇੰਨੀ ਹੁੰਦੀ ਆ ਵੀ ਮੈਨੂੰ ਫਿਰ ਐ ਹੋਇਆ ਮੇਰੇ ਪੁੱਤਰੂ ਦਾ ਬਰਥਡੇ ਆ, ਫਿਰ ਇਹਨੇ ਕਹਿਣਾ ਵੀ ਮੰਮੀ ਨੇ ਮੈਨੂੰ ਕੁਝ ਵੀ ਨਹੀਂ ਬਣਾ ਕੇ ਦਿੱਤਾ
ਹਾਂਜੀ।
ਹੂੰ ਹੂੰ ਵੇ
ਹੈਗਾ। ਤੇ ਬਣਾਈ ਵੈਸੇ ਅਸੀਂ ਜਮੇ ਸੌਖੀ ਜਿਹੀ ਚੀਜ਼ ਆ ਜਿਹੜੀ ਜਲਦੀ ਤੋਂ ਜਲਦੀ ਬਣ ਸਕੇ ਗਰਮੀ 'ਚ।
ਤੇ ਹੁਣ ਖਾ ਕੇ ਪਤਾ ਲੱਗੂਗਾ ਵੀ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ।
ਤੇਰੀ ਮੰਮੀ ਨੇ, ਮਾਂ ਨੇ ਜਮੇ ਨਹੀਂ ਦਿਖਾਇਆ, ਦੱਸਿਆ ਮੈਨੂੰ ਤੂੰ ਪਾਪਾ ਵੀ ਆਹ ਬਣਾਇਆ।
ਪਤਾ ਕੀ ਆ, ਜਦੋਂ ਕੜੀ ਬਣਾਉਣੀ ਹੁੰਦੀ ਆ, ਕੜੀ ਪਕੌੜਾ ਬਣਾ ਕੇ ਰੱਖਿਆ ਹੁੰਦਾ।
ਹਾਂ।
ਇੱਕ ਤੇਰਾ ਡੈਡੀ ਜਦੋਂ ਅੰਦਰਲੇ ਘਰ ਹੁੰਦੇ ਸੀ, ਇੱਕ ਤੇਰੇ ਪਾਪਾ, ਇਹਨਾਂ ਨੇ ਅੱਧੇ ਤੋਂ ਵੱਧ ਪਕੌੜੇ ਕੜੀ ਦੇ ਚੱਕ ਹੀ ਜਾਣੇ ਨੇ।
ਹੂੰ।
ਕੜੀ 'ਚ ਬੰਦਾ ਕੀ ਪਾਊਗਾ ਫਿਰ ਹਨਾ, ਜਦੋਂ ਪਹਿਲਾਂ ਹੀ ਖਾ ਲੈਣੇ ਨੇ ਸਾਰੇ। ਹੁਣ ਖਾ ਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ।
ਆ ਚਟਣੀ ਘਰ ਵਾਲੀ ਬਹੁਤ ਵਧੀਆ।
ਘਰ ਵਾਲੀ ਦਾਲ ਕੜੀ ਆ।
ਹੈ? ਨਹੀਂ, ਚਟਣੀ ਚਟਣੀ ਚਟਣੀ
ਮੇਰੀ ਉਹ ਚਟਨੀ ਕੁੱਟਦੀ
ਵੀ ਚਟਣੀ ਬਹੁਤ ਸਵਾਦ ਆ।
ਇਹ ਜਦੋਂ ਆੜੂ ਸੀਗੇ ਉਦੋਂ ਦੀ ਬਣਾ ਕੇ ਰੱਖੀ ਹੋਈ ਆ।
ਹੂੰ।
ਚੀਜ਼ ਤਾਂ ਬਣੀ ਹੋਈ ਆ ਬਹੁਤ ਸਵਾਦ, ਪਰ ਇਹ ਮੈਨੂੰ ਹੁਣ ਤਾਂ ਬਣਾਉਣੀ ਪੈ ਜਾਂਦੀ ਆ। ਮੈਂ ਐਂ ਕਹਿੰਦਾ ਵੀ ਤੇਰੀ ਮੰਮੀ ਤੇਰੀ ਰਹੀ ਜਾਂਦੀ ਆ ਖਾਣ ਤੋਂ ਬਿਨਾਂ।
ਬਹੁਤ ਸਵਾਦ ਹੈ, ਇੰਨੇ ਸੌਫਟ ਨੇ।
ਕਿੱਦਾਂ ਲੱਗਿਆ?
ਲਾਜਵਾਬ।
ਲਾਲ ਜਵਾਬ ਕਿੱਥੋਂ ਸ਼ਬਦ ਫੜ ਲਿਆ ਅੱਜ ਕੱਲ੍ਹ ਤੂੰ?
ਭਾਬੀ ਤੋਂ।
ਪਾਪਾ।
ਸਵਾਦ ਆ ਨਾ, ਨਾਲੇ ਸੌਖੀ ਚੀਜ਼ ਆ।
ਹਾਂਜੀ।
ਨਾਲੇ ਰਾਜਦੀਪ ਨੂੰ ਨਹੀਂ ਇੰਨਾ ਮੈਂ ਤੰਗ ਕੀਤਾ ਹੈਗਾ ਵੀ ਗਰਮੀ 'ਚ ਇੱਥੇ ਖੜ੍ਹ ਤੂੰ, ਆਹ ਕਰ ਉਹ ਕਰ, ਫਟਾਫਟ ਬਣਾ ਕੇ ਫਟਾਫਟ ਬਣਾ ਕੇ। ਆਹ ਡੱਬੇ ਦਾ ਵੀ ਸੁੱਖ ਆ, ਗਰਮ ਪਏ ਨੇ ਬਿਲਕੁਲ।
ਹੂੰ।
ਹਾਂਜੀ, ਪਕੌੜਿਆਂ ਦੇ ਸ਼ੌਕੀਨ, ਬ੍ਰੈਡਾਂ ਦੇ ਸ਼ੌਕੀਨ, ਆਪਕੋ ਕੈਸੇ ਲੱਗੇ?
ਜੇ ਮੈਂ ਸ਼ਾਮ ਨੂੰ ਮੋਟਰ ਤੇ ਆਉਂਦਾ ਸੀਗਾ, ਮੈਂ ਸੋਚਦੀ ਹੁੰਦੀ ਮੈਂ ਇੱਥੇ ਪਕੌੜੇ ਬ੍ਰੈਡ ਬਣਾਈ ਨਹੀਂ ਬਈ।
ਫਿਰ ਅਸੀਂ ਸੋਚਿਆ ਬਣਾ ਹੀ ਲਈਏ ਕੁਛ।
ਹਾਂ, ਐਤਕੀ ਬਹੁਤ ਡਿਲੇ ਕਰਦੀ। ਦੇਖ, ਆਪ ਇੰਨੇ ਸਵਾਦ ਨੇ, ਆਪਾਂ ਤਾਂ ਪਲੇਟ ਵੀ ਚੱਟ। ਮੈਨੂੰ ਭਾਈ ਹੋਰ ਪਾਇਓ।
ਅਸੀਂ ਤਾਂ ਨਹੀਂ ਪਾਉਣੇ ਹੈਗੇ, ਅਸੀਂ ਤਾਂ ਨਹੀਂ ਪਾਉਣੇ ਹੈਗੇ।
ਹੂੰ।
ਬਾਲੇ ਸਵਾਦ ਨੇ, ਸੱਚੀ ਬਹੁਤ ਸਵਾਦ ਬਣੇ ਹੋਏ।
ਹਾਂ, ਲੈ ਭਾਈ, ਗਲੂਟਨ ਫ੍ਰੀ ਵਾਲੀ ਨੂੰ ਮੌਜਾਂ ਲੱਗੀਆਂ ਹੋਈਆਂ ਨੇ। ਬਹੁਤ ਸਵਾਦ ਨੇ, ਬਹੁਤ ਸਵਾਦ ਨੇ।
ਇੰਨੇ ਸੌਫਟ, ਮੈਂ ਕਹਿੰਦੀ ਆਲੂ ਵਾਲੇ ਬਣਾਏ ਵੀ ਨਾ, ਇਹੋ ਜਿਹੇ ਬਣਾ ਲਏ।
ਆਹ ਵਧੀਆ ਨੇ।
ਕੱਟ ਕੇ ਆਲੂ ਬਣਾਉਣੇ, ਪਿਆਜ਼ ਵਾਲੇ ਉਹ ਨਹੀਂ।
ਹਾਂ, ਕਿੰਨਾ ਟਾਈਮ ਲੱਗਦਾ ਨਾਲੇ ਨਾ, ਗੁਲਗੁਲਿਆਂ ਵਾਂਗੂ ਪੱਕ ਜਾਂਦੇ ਨੇ ਫਟਾਫਟ।
ਐਂ ਕਰਿਆ ਕਰੋ, ਤੁਸੀਂ ਇਹ ਬਣਾ ਲਿਆ ਕਰੋ, ਮੈਨੂੰ ਰਾਜਦੀਪ ਨੂੰ ਕੁਛ ਆਲੂਆਂ ਦੇ, ਬ੍ਰੈਡ ਦੇ ਕਚੌਰੀਆਂ ਬਣਾ ਲਿਆ ਕਰੋ।
ਵੱਢ ਗਿਆ ਕਚੌਰੀਆਂ ਜਿਹੜੀ ਗਰਮੀ ਬਹੁਤ ਹੈ, ਇਸ ਕਰਕੇ ਨਹੀਂ ਬਣਾਉਂਦੇ। ਕਚੌਰੀਆਂ ਵੀ ਬਣਾ ਲਾਂਗੇ।
ਮੈਂ ਦੋਨੇ ਹਿੱਸੇ ਦੀ ਚੀਜ਼ਾਂ ਖਾ ਜਾਇਆ ਕਰੂੰਗਾ।
ਮੀਂਹ ਪੈ
ਹੈਂ?
ਮੈਂ ਕਹਿੰਦਾ ਮੈਂ ਦੋਨੇ ਹਿੱਸੇ ਦੀ ਚੀਜ਼ਾਂ ਖਾ ਜਾਇਆ ਕਰੂੰਗਾ।
ਹਾਂ, ਇਹ ਪਾਪਾ ਨਾਲ ਦੇ ਵੀ ਖਾਇਆ ਕਰੂਗਾ, ਸਾਡੇ ਨਾਲ ਦੇ ਵੀ ਖਾਇਆ ਕਰੂਗਾ।
ਕਚੌਰੀਆਂ ਮੀਂਹ ਪੈ ਜਾ।
ਕਚੌਰੀਆਂ ਮੀਂਹ ਮੂੰਹ ਪੈ ਜਾਵੇ ਹੁਣ, ਫਿਰ ਬਣਾਵਾਂਗੇ।
ਬਹੁਤ ਜੀ ਕਰਦਾ ਖਾਣ ਨੂੰ। ਸਾਡੀ ਬੀਬੀ ਬਣਾਉਂਦੀ ਹੁੰਦੀ, ਬੱਲੇ ਬੱਲੇ।
ਉਧਰ ਵੀ ਕਚੌਰੀਆਂ ਮਨਪ੍ਰੀਤ ਵੇਟ ਕਰਦੀ ਹੁੰਦੀ ਆ, ਭੂਆ ਜੀ ਆਊਗੀ ਕਚੌਰੀਆਂ ਖਾਵਾਂਗੇ।
ਹੂੰ।
ਨਹੀਂ ਭੂਆ ਜੀ ਤੋਂ ਮੇਰੇ ਤੋਂ ਬਣਵਾਉਂਦੀ ਹੁੰਦੀ ਆ।
ਭੂਆ ਬਣਾਊਗਾ ਕੌਣ ਕੌਣ ਬਣਾਊਗਾ? ਹੂੰ।
ਨਹੀਂ ਭੂਆ ਜੀ ਤੋਂ ਆਲੂ ਵਾਲੀ ਰੋਟੀ ਤਾਂ ਨਾ ਪੱਕੀ ਵਿਚਾਰੀ ਨੇ ਖਾਣੀ ਹੁੰਦੀ ਆ।
ਹੂੰ।
ਸਿੰਗਲ ਰੋਟੀ ਬਣਾ ਕੇ ਦੋ ਭੂਆ ਜੀ ਕਹਿੰਦੀ ਹੁੰਦੀ ਆ, ਤੇ ਫਿਰ ਉਹ ਖਾਂਦੀ ਆ। ਸਾਡਾ ਬਰਥਡੇ ਬੁਆਏ ਆ ਜੀ, ਸਾਰੇ ਜਾਣੇ ਵਿਸ਼ ਕਰੋਗੇ। ਆਪਾਂ ਸਾਰੇ ਹੀ ਪਹਿਲਾਂ ਪਹਿਲਾਂ ਹੀ ਸਾਰਿਆਂ ਦਾ ਧੰਨਵਾਦ ਕਰ ਦਿੰਦੇ ਆ, ਸਾਰਿਆਂ ਦੇ thank you we, thank you. ਅੱਜ ਵੀ ਬਹੁਤ ਜਣਿਆਂ ਨੇ ਵਿਸ਼ ਕੀਤਾ।
ਗੱਲ ਸੁਣੋ,
ਹਾਂਜੀ, ਸੁਣਾਓ।
ਇਹਨੂੰ ਕੋਈ ਇਹਨੇ ਮੇਰੇ ਜਨਮ ਦਿਨ ਤੇ ਪੈਸਾ ਨਹੀਂ ਦਿੱਤਾ, ਹੁਣ ਇਹਦਾ ਕੀ ਕਰਨਾ
ਹਾਂ, ਹੁਣ ਇਹਨੂੰ ਤਾਂ ਦੇਣੇ ਹੀ ਦੇਣੇ ਨੇ, ਇਹ ਤਾਂ ਲਿਟਲ ਬੇਬੀ ਆ।
ਹੈ? ਲਿਟਲ ਬੇਬੀ ਕਿੰਨੇ ਦੇ ਚਾਹੀਦੇ? ਮੈਂ ਤਾਂ
ਮਾਪੇ ਤਾਂ ਦਿੰਦੇ ਹੁੰਦੇ ਨੇ।